ਤਾਂ ਦੱਸਦੇ ਕਿ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦਾ ਚੋਣ ਪ੍ਰਚਾਰ ਕਰ ਰਹੇ ਹਲਕਾ ਮਲੋਟ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਅੱਜ ਮਲੋਟ ਹਲਕੇ ਦੇ ਕਈ ਪਿੰਡਾਂ ਵਿੱਚ ਮੀਟਿੰਗਾਂ ਕਰਕੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਹੈ। ਉਹਨਾਂ ਅੱਜ ਹਲਕੇ ਦੇ ਪਿੰਡ ਮਲੋਟ ਤੇ ਦਾਣਾਵਾਲਾ ਵਿੱਚ ਇਕੱਠ ਨੂੰ ਸੰਬੋਧਨ ਕਰਦੇ ਹੋਏ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਅਪੀਲ ਕੀਤੀ ਹੈ। ਤਾਂ ਉੱਥੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਆਪਣੇ ਪੇਸ਼ੇ ਨੂੰ ਕਾਇਮ ਰੱਖਦੇ ਹੋਏ ਅੱਖਾਂ ਦੇ ਮਰੀਜ਼ਾਂ ਦਾ ਚੈੱਕਅਪ ਕਰਦੇ ਹੋਏ ਵੀ ਨਜ਼ਰ ਆਏ ਨੇ। ਇਸ ਮੌਕੇ ਕੈਬਨਿਟ ਮੰਤਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਚੋਣ ਪ੍ਰਚਾਰ ਦੌਰਾਨ ਪੂਰੇ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਵਧੀਆ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਲੋਕ ਦੂਜੀਆਂ ਪਾਰਟੀਆਂ ਦੇ ਲਾਰਿਆਂ ਤੋਂ ਦੁਖੀ ਹੋ ਚੁੱਕੇ ਨੇ ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਦੋ ਸਾਲਾਂ ਦੇ ਵਿੱਚ ਕੰਮਾਂ ਨੂੰ ਲੈ ਕੇ ਲੋਕ ਜਿਹੜੇ ਕਿ ਇਸ ਵਾਰ ਵੋਟ ਪਾਉਣਗੇ ਤੇ ਪਾਰਟੀ ਦੇ ਹੱਕ ਦੇ ਵਿੱਚ ਜਿਹੜੇ ਕਿ ਲੋਕ ਹੁਣ ਉਤਰਦੇ ਹੋਏ ਨਜ਼ਰ ਆਣਗੇ। ਉਹਨਾਂ ਕਿਹਾ ਕਿ ਅਸੀਂ ਜੋ ਵਾਅਦੇ ਕੀਤੇ ਸਨ ਉਹਨਾਂ ਨੂੰ ਪੂਰਾ ਕੀਤਾ ਹੈ ਤੇ ਜੋ ਰਹਿ ਗਏ ਨੇ ਉਹਨਾਂ ਨੂੰ ਜਲਦ ਹੀ ਪੂਰਾ ਕਰ ਦਿੱਤਾ ਜਾਵੇਗਾ।
ਦੇ ਵਿੱਚ ਜਾ ਰਹੀ ਹੈ ਔਰ ਜਨਸਭਾ ਕਰਵਾ ਰਹੇ ਨੇ। ਲੋਕ ਆਪ ਮੁਹਾਰੇ ਆ ਰਹੇ ਨੇ ਔਰ ਬਹੁਤ ਸੋਹਣਾ ਰਿਸਪਾਂਸ ਦੇ ਰਹੇ ਨੇ। ਜਿਸ ਤਰ੍ਹਾਂ ਮਾਨ ਸਾਹਿਬ ਨੇ ਦੋ ਸਾਲਾਂ 'ਚ ਕੰਮ ਕੀਤੇ, ਉਹਦੇ ਸਬੰਧ 'ਚ ਚੰਗਾ ਹੁੰਗਾਰਾ ਪਿੰਡਾਂ ਵੱਲੋਂ ਮਿਲ ਰਿਹਾ।
ਕਿਸ ਤਰ੍ਹਾਂ ਦਾ ਮੁੱਦਾ ਲੈ ਕੇ ਚੱਲੇ ਹੈਗੇ ਆ ਵੀ ਜਿਹੜੇ ਪਹਿਲਾਂ ਜਿਹੜੇ ਵਾਅਦੇ ਕੀਤੇ ਸੀਗੇ ਜਾਂ ਵਾਅਦੇ ਪੈਂਡਿੰਗ ਰਹਿ ਗਏ ਆ, ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾ ਰਹੇ ਹੋ ਲੋਕ?
ਅਸੀਂ ਲੋਕਾਂ ਨੂੰ ਜੋ ਕੰਮ ਕੀਤੇ ਆ, ਕਿਉਂਕਿ ਆਮ ਆਦਮੀ ਪਾਰਟੀ ਦੀ ਸ਼ੁਰੂ ਤੋਂ ਹੀ ਇਹ ਏਜੰਡਾ ਰਿਹਾ ਕਿ ਪਹਿਲਾਂ ਕੰਮ ਕਰਾਂਗੇ ਫਿਰ ਜਾਵਾਂਗੇ। ਪਹਿਲਾਂ ਜੋ ਸਰਕਾਰ ਨੇ ਕੰਮ ਕੀਤੇ ਆ, ਬਿਜਲੀ ਫ੍ਰੀ ਦਿੱਤੀ, ਨੌਕਰੀਆਂ ਦਿੱਤੀਆਂ ਜਾਂ ਹੋਰ ਸਹੂਲਤਾਂ ਦਿੱਤੀਆਂ, ਸੜਕ ਸੁਰੱਖਿਆ ਫੋਰਸ, ਉਹ ਲੋਕਾਂ ਤੱਕ ਪਹੁੰਚਾ ਕੇ ਉਹਨਾਂ ਦਾ ਰਿਸਪਾਂਸ ਲੈ ਰਹੇ ਆ ਔਰ ਜਿਹੜੇ ਵਾਅਦੇ ਰਹਿ ਗਏ ਨੇ ਉਹ ਵੀ ਅਸੀਂ ਜਲਦ ਪੂਰੇ ਕਰਾਂਗੇ, ਇਹ ਲੋਕਾਂ ਨੂੰ ਅਸੀਂ ਵਿਸ਼ਵਾਸ ਵੀ ਦਵਾ ਰਹੇ ਹਾਂ।
ਵਿਰੋਧੀ ਧਿਰ ਕਹਿ ਰਹੇ ਹੈਗੇ ਵੀ ਜਿਹੜੇ ਵਾਅਦੇ ਸੀਗੇ ਵਾਅਦੇ ਪੂਰੇ ਨਹੀਂ ਕੀਤੇ, ਜਿਵੇਂ ਕਿ ਔਰਤਾਂ ਦਾ ਮਾਮਲਾ ਸੀ ਹਜ਼ਾਰ ਰੁਪਏ ਨੂੰ ਲੈ ਕੇ, ਹੁਣ ਮਾਨ ਸਾਹਿਬ ਕਹਿ ਰਹੇ ਹੈਗੇ ਅਹ, ਉਹ ਵੀ ਜਲਦ ਪੂਰਾ ਕਰਨਗੇ। ਦੂਜੇ ਪਾਸੇ ਜਿਹੜੇ ਕਿਸਾਨਾਂ ਦੇ ਜਿਹੜਾ ਮੁਆਵਜ਼ਾ ਰਾਸ਼ੀ ਨੂੰ ਲੈ ਕੇ।
ਦੇਖੋ ਜੀ, ਵਿਰੋਧੀਆਂ ਨੇ ਤਾਂ ਪਝੱਤਰ ਸਾਲ ਵਿਰੋਧੀ ਧਿਰ ਹੀ ਰਹੇ ਆ ਔਰ ਹਰ ਸਾਲ ਉਹ ਇਹੀ ਕਹਿ ਕੇ ਵੀ ਆਹ ਕਰਾਂਗੇ, ਆਹ ਵਾਅਦੇ ਕਰਾਂਗੇ, ਆਹ ਪੂਰੇ ਕਰਾਂਗੇ। ਜੇ ਉਹਨਾਂ ਨੇ ਉਹਨਾਂ ਨੇ ਪੂਰੇ ਕੀਤੇ ਹੁੰਦੇ ਤਾਂ ਲੋਕ ਸਾਡੇ ਕੋਲ ਕਿਉਂ ਆਉਂਦੇ? ਅਸੀਂ ਕਦੇ ਵੀ ਮੁਨਕਰ ਨਹੀਂ ਹੋਏ, ਅਸੀਂ ਵਾਅਦਿਆਂ ਦੇ ਨਾਲ ਖੜੇ ਆ ਔਰ ਸ਼ੁਰੂਆਤੀ ਦੇ ਦੌਰ 'ਚ ਹੀ ਮਾਨ ਸਾਹਿਬ ਨੇ ਸ਼ੁਰੂ ਕਰਤਾ ਸੀ ਵਨ ਬਾਏ ਵਨ ਕਰਕੇ ਆਪਣੇ ਵਾਅਦੇ ਪੂਰੇ ਕਰਨੇ। ਕਿਸਾਨਾਂ ਦੇ ਨਾਲ ਅਸੀਂ ਖੜੇ ਆ। ਜੇ ਕਿਸਾਨਾਂ ਦੀ ਗੱਲ ਸੀ ਤਾਂ ਮਾਨ ਸਾਹਿਬ ਨੇ ਆਪ ਅੱਧੀ ਰਾਤ ਨੂੰ ਉੱਠ ਕੇ ਮੀਟਿੰਗਾਂ ਕੀਤੀਆਂ ਨੇ ਔਰ ਅਸੀਂ ਆਪਣੀਆਂ ਭੈਣਾਂ ਨਾਲ ਕੀਤੇ ਹੋਏ ਵਾਅਦੇ ਨਾਲ ਵੀ ਖੜੇ ਆ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੇ ਰਹਿ ਗਏ ਉਹਨਾਂ ਨੂੰ ਵੀ ਜਲਦ ਸ਼ੁਰੂਆਤੀ ਸਾਲਾਂ 'ਚ ਹੀ ਪੂਰੇ ਕਰਾਂਗੇ।
ਪੂਰੇ ਪੰਜਾਬ ਦੀ ਆਲ ਓਵਰ ਗੱਲ ਕਰੀਏ, ਜੇ ਭਗਵੰਤ ਸਿੰਘ ਮਾਨ ਕਹਿ ਰਿਹਾ ਜ਼ੀਰੋ ਤੇਰਾਂ ਨੂੰ ਲੈ ਕੇ, ਕੀ ਲੱਗਦਾ ਹੈਗਾ ਵੀ ਸਥਿਤੀ ਉਸ ਤਰ੍ਹਾਂ ਦੀ ਕਾਇਮ ਰਹੂ?
ਬਿਲਕੁਲ ਜੀ, ਅਸੀਂ ਮਾਨ ਸਾਹਿਬ ਦੇ ਦਿੱਤੇ ਹੋਏ ਨਾਅਰੇ ਤੇ ਕਾਇਮ ਔਰ ਉਹਦੇ ਤੇ ਕੰਮ ਕਰ ਰਹੇ ਹਾਂ ਔਰ ਸਾਡੀ ਪੂਰੀ ਕੋਸ਼ਿਸ਼ ਆ ਵੀ ਤੇਰਾਂ ਦੇ ਤੇਰਾਂ ਜਿਹੜੇ ਐਮਪੀ ਉਹ ਆਮ ਲੋਕਾਂ ਚੋਂ ਨਿਕਲ ਕੇ ਜਾਣ ਤੇ ਪੰਜਾਬ ਦੀ ਆਵਾਜ਼।
ਮੈਮ, ਜਿਵੇਂ ਤੁਸੀਂ ਹੁਣ ਬੈਠ ਵੋਟਾਂ ਦਾ ਕਹਿਣ ਜਾਂਦੇ ਹੋ, ਵਿੱਚ ਮਰੀਜ਼ ਵੀ ਆਉਂਦੇ ਆ, ਕਿੰਨਾ ਕੁ ਲੱਗਦਾ ਤੁਹਾਡਾ ਆਪਦਾ ਕੰਮ ਦੇਖ ਕੇ ਤੁਹਾਨੂੰ ਕੀ?
ਚੰਗਾ ਲੱਗਦਾ ਕਿਉਂਕਿ ਮੇਰਾ ਸਾਰੀ ਜ਼ਿੰਦਗੀ ਇਸੇ ਕੰਮ 'ਚ ਹੀ ਲੰਘੀ ਆ ਤੇ ਮਰੀਜ਼ਾਂ ਦੀ ਅਟੈਚਮੈਂਟ।